ਇੱਕ ਡਿਬੇਟ ਜਿਹੜਾ ਉਹ Calgary chamber of commerce ਵੱਲੋਂ ਤੇ ਇਸ ਤੋਂ ਬਿਨਾ ਜਿਹੜੇ Calgary ਡਾਊਨਟਾਊਨ ਐਸੋਸੀਏਸ਼ਨ ਆ, ਉਹਨਾਂ ਵੱਲੋਂ ਮਿਲ ਕੇ ਅ, ਲੰਘੇ ਬੁੱਧਵਾਰ ਸ਼ਾਮ ਨੂੰ ਕਰਵਾਇਆ ਗਿਆ, ਜਿਹਦੇ ਚ ਸਾਰੇ ਉਮੀਦਵਾਰ ਤਾਂ ਨਹੀਂ ਪਹੁੰਚੇ ਮੇਅਰ ਅ, ਅ, ਅਹੁਦੇ ਦੇ, ਪਰ ਉਹਨਾਂ ਵਿੱਚੋਂ ਜਿਹੜੇ ਕਹਿ ਸਕਦੇ ਕਿ ਜਿਹੜੇ ਐਕਟਿਵਲੀ ਦਿਖਾਈ ਦੇ ਰਹੇ ਕਿ ਜਿਹੜੇ ਉਹ ਜ਼ਿਆਦਾ ਵੋਟਾਂ ਹਾਸਲ ਕਰ ਸਕਦੇ ਆ, ਉਹਨਾਂ 'ਚ ਪੰਜ ਉਮੀਦਵਾਰ ਦਾ ਨਾਂ ਜ਼ਰੂਰ ਸ਼ਾਮਲ ਹੈ। ਉਹ ਪੰਜੇ ਉਮੀਦਵਾਰ ਉੱਥੇ ਪਹੁੰਚੇ ਹੋਏ ਸੀਗੇ ਤੇ ਉੱਥੇ ਖਾਸ ਤੌਰ ਤੇ ਜਿਹੜਾ ਅ, ਸਵਾਲ ਉਹਨਾਂ ਤੋਂ ਉਹ ਉਸ ਦਿਨ ਕੀਤਾ ਗਿਆ, ਉਹਦੇ ਚੋਂ ਆਪਾਂ ਇੱਕ ਸਵਾਲ ਦੀ ਗੱਲ ਹੀ ਕਰਾਂਗੇ ਜਿਹੜੀ ਤੇ ਜ਼ਿਆਦਾਤਰ ਉਹਦੇ ਤੇ ਅੱਜ ਕੱਲ ਇਹ ਮੁੱਦਾ ਕਾਫੀ ਭਖਿਆ ਹੋਇਆ, ਜਿਹੜੀ ਪਬਲਿਕ ਸੇਫਟੀ ਦੀ ਗੱਲ ਹੈਗੀ ਆ। ਤਾਂ ਜਿਹੜੇ ਪੰਜੇ ਉਮੀਦਵਾਰ, ਜਿਨ੍ਹਾਂ ਦੇ ਵਿੱਚ ਜੈਫ ਡੇਵਿਸਨ, ਜਰਮੀ ਫਾਰਕਸ ਤੇ ਜਿਹੜੇ ਮੌਜੂਦਾ ਸਾਡੇ ਮੇਅਰ ਨੇ ਜੋਤੀ ਗੌਂਡਿਕ, ਸੋਨੀਆ ਸ਼ਾਰਪ ਤੇ ਬ੍ਰਾਇਨ ਥੀਸਨ, ਇਹ ਪੰਜੇ ਉੱਥੇ ਪਹੁੰਚੇ ਹੋਏ ਸੀ ਤੇ ਸੇਫਟੀ ਦੇ ਮੁੱਦੇ ਉੱਤੇ ਅਹ ਜਿਹੜੀ ਇਹ ਪਹਿਲੀ ਉਹਨਾਂ ਨਾਲ ਜਿਹੜਾ ਮੁੱਦਾ ਉਹਨਾਂ ਦੇ ਸਾਹਮਣੇ ਰੱਖਿਆ ਗਿਆ ਔਰ ਉਮੀਦਵਾਰਾਂ ਨੂੰ ਕਿਹਾ ਗਿਆ ਕਿ ਤੁਸੀਂ ਇੱਕ ਦੂਜੇ ਤੋਂ ਇਹ ਸਵਾਲ ਪੁੱਛੋ ਕਿ ਸੇਫਟੀ, ਪਬਲਿਕ ਸੇਫਟੀ ਤੁਸੀਂ ਕਿਸ ਤਰ੍ਹਾਂ ਇੱਥੇ ਉਹਦਾ ਧਿਆਨ ਰੱਖੋਗੇ, ਕਿਵੇਂ ਇਹਨੂੰ ਵਧੀਆ ਤਰੀਕੇ ਨਾਲ ਲੋਕਾਂ ਦੀ ਸੇਫਟੀ ਦਾ ਪ੍ਰਬੰਧ ਕਰੋਗੇ। ਸੋ ਉਹਦੇ ਵਾਸਤੇ ਜਿਹੜਾ ਇਹ ਡਿਬੇਟ ਸੀ, ਸੌਰੀ, ਪਹਿਲਾਂ ਦੱਸ ਦਿਆਂ ਕਿ ਉਹ ਉਹਦੇ ਵਿੱਚ ਜਿਹੜੇ ਮੀਡੀਏਟਰ ਸੀਗੇ ਜਾਂ ਕਹਿ ਲਓ ਜਿਹੜੇ ਇਹ ਡਿਬੇਟ ਨੂੰ ਕੰਡਕਟ ਕਰ ਰਹੇ ਸੀਗੇ, ਉਹਨਾਂ 'ਚ ਮਾਰਕ ਗਾਰਨਰ ਸੀਗੇ, Executive Director of Calgary Downtown Association।